ਚੱਲ ਕੋਈ ਗੱਲ ਨਹੀਂ। ਲਾਈਫ, ਮੈਂ ਲਾਈਫ ਵਿੱਚ ਬਹੁਤ ਰੋਇਆ, ਚੱਲ ਕੋਈ ਗੱਲ ਨਹੀਂ। ਬਹੁਤ ਕੁਝ ਹੋਇਆ, ਬਹੁਤ ਕੁਝ ਪਾਇਆ, ਬਹੁਤ ਕੁਝ ਖੋਇਆ, ਚੱਲ ਕੋਈ ਗੱਲ ਨਹੀਂ। ਹੁਣ ਤੱਕ ਗਰੀਬੀ ਕੱਟ ਰਿਹਾ, ਚੱਲ ਕੋਈ ਗੱਲ ਨਹੀਂ। ਮਾੜੇ ਹਾਲਾਤਾਂ ਦੀ ਵਜ੍ਹਾ ਤੋਂ ਹਰੇਕ ਕੰਮ 'ਚ ਵੀਕ ਰਿਹਾ, ਚੱਲ ਕੋਈ ਗੱਲ ਨਹੀਂ। ਹਰ ਕਿਸੇ ਨੂੰ ਆਪਣਾ ਸਮਝਿਆ, ਹਰ ਕੋਈ ਬਣ ਕੇ ਸ਼ਰੀਕ ਰਿਹਾ, ਚੱਲ ਕੋਈ ਗੱਲ ਨਹੀਂ। ਨਹੀਂ ਮਿਲਿਆ ਉਹ ਮੈਨੂੰ, ਮੈਂ ਜਿਹਦੀ ਵਿੱਚ ਉਡੀਕ ਰਿਹਾ, ਚੱਲ ਕੋਈ ਗੱਲ ਨਹੀਂ। ਹਰ ਵਾਰ ਮੈਂ ਹਾਰਦਾ ਰਿਹਾ, ਫਿਰ ਵੀ ਮਿਲੀ ਨਹੀਂ, ਮੈਂ ਜਿੱਤ ਹਾਸਲ ਕਰਨ ਲਈ ਢੀਠ ਰਿਹਾ, ਚੱਲ ਕੋਈ ਗੱਲ ਨਹੀਂ। ਲੋਕਾਂ ਦੇ ਦਿਲ 'ਚ ਮੇਰੇ ਲਈ ਪਾਪ ਰਿਹਾ, ਮੈਂ ਆਪਣੀ ਸਾਫ਼ ਨੀਤ ਰਿਹਾ, ਚੱਲ ਕੋਈ ਗੱਲ ਨਹੀਂ। ਭਾਵੇਂ ਮੇਰੇ ਲਈ ਸਭ ਮਤਲਬ 'ਚ ਰਹੇ, ਫਿਰ ਵੀ ਮੈਂ ਸਭ ਨਾਲ ਠੀਕ ਰਿਹਾ, ਚੱਲ ਕੋਈ ਗੱਲ ਨਹੀਂ। ਸਭ ਦਾ ਮੈਂ ਟਾਈਮ ਤੇ ਸਾਥ ਦਿੱਤਾ, ਪਰ ਮੇਰੇ ਵਾਰੀ ਹਰ ਕੋਈ ਚੀਕ ਰਿਹਾ, ਚੱਲ ਕੋਈ ਗੱਲ ਨਹੀਂ। ਛੱਡ ਯਾਰ, ਮਾੜਾ ਏ ਚੰਗਾ ਏ, ਸਮਾਂ ਬੀਤ ਰਿਹਾ, ਚੱਲ ਕੋਈ ਗੱਲ ਨਹੀਂ। ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਜਿਹਨੇ ਜਿਹਨੇ ਜੋ ਮੇਰੇ ਨਾਲ ਕੀਤਾ, ਪਰ ਤੇਰੇ ਨਾਲ ਇੱਕ ਸ਼ਿਕਾਇਤ ਬਣਦੀ ਆ ਰੱਬਾ, ਤੂੰ ਮੈਨੂੰ ਇਹਨਾਂ ਲੋਕਾਂ ਵਰਗਾ ਦਿਲ ਕਿਉਂ ਨਹੀਂ ਦਿੱਤਾ? ਚੱਲ ਕੋਈ ਗੱਲ ਨਹੀਂ।